ਲੋਹਾਰਕਾ ਰੋਡ ਵਿਖੇ ਸਥਿਤ ਹੋਲੀ ਹਾਰਟ ਪ੍ਰੈਜ਼ੀਡੈਂਸੀ ਸਕੂਲ ਦੀ ਵਜ੍ਹਾ ਨਾਲ ਰਣਜੀਤ ਬਿਹਾਰ ਇਲਾਕੇ ਦੇ ਵਸਨੀਕ ਪਰੇਸ਼ਾਨ ਹਨ। ਉਹਨਾਂ ਆਖਿਆ ਕਿ 20 ਫੁੱਟ ਸੜਕ ਵਿੱਚੋਂ ਸਕੂਲ ਵੈਨ ਤੇ ਬੱਸਾਂ ਲੰਘਦੀਆਂ ਹਨ, ਜਿਸ ਨਾਲ ਕੋਈ ਵੀ ਹਾਦਸਾ ਵਾਪਰ ਸਕਦਾ ਹੈ। ਉਹਨਾਂ ਆਖਿਆ ਕਿ ਕਈ ਵਾਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ ਹੈ, ਪਰ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਸੰਬੰਧੀ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਇਲਾਕਾ ਰਣਜੀਤ ਬਿਹਾਰ ਦੇ ਵਾਸੀ ਪ੍ਰੋਫੈਸਰ ਦਰਸ਼ਨ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ।
ਅਸੀਂ ਇਸ ਵਕਤ ਰਣਜੀਤ ਬਿਹਾਰ ਸੈਕਟਰ 1 ਵਿਖੇ ਮੌਜੂਦ ਹਾਂ, ਜੋ ਬਾਈਪਾਸ ਦੇ ਨਜ਼ਦੀਕ ਹੈ, ਲੋਹਾਰਕਾ ਰੋਡ ਦੇ ਨਜ਼ਦੀਕ ਹੈ ਜੋ। ਸੋ ਇੱਥੇ ਇੱਕ ਸਕੂਲ ਹੈ, ਜਿਸ ਵਜ੍ਹਾ ਦੇ ਨਾਲ ਇੱਥੇ ਦੇ ਜਿਹੜੇ ਰਿਹਾਇਸ਼ੀ ਇਲਾਕਾ ਵਾਸੀ ਨੇ, ਜਿਹੜੇ ਰਿਹਾਇਸ਼ੀ ਨੇ, ਉਹ ਪਰੇਸ਼ਾਨ ਨੇ। ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਦਰਸ਼ਨ ਸਿੰਘ ਜੀ। ਦਰਸ਼ਨ ਸਿੰਘ ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਕੀ ਪਰੇਸ਼ਾਨੀ ਹੈ?
ਇਹ ਆ ਜੀ, ਇਹ ਸਕੂਲ ਇਹਨਾਂ ਦਾ ਹੋਲੀ ਹਾਰਟ ਪ੍ਰੈਜ਼ੀਡੈਂਸੀ ਸਕੂਲ ਜਿਹੜਾ ਹੈ 2000 ਤੋਂ ਚੱਲ ਰਿਹਾ ਜੀ। ਇਹਦਾ ਰਸਤਾ ਜਿਹੜਾ ਵਾ ਗਲੀ ਨੰਬਰ 2 ਲੋਹਾਰਕਾ ਰੋਡ ਵੱਲ ਆ, ਦੂਸਰੇ ਪਾਸੇ ਵੱਲ। ਇਹ ਤੋਂ ਬਾਅਦ ਇਹਨਾਂ ਨੇ ਇੱਧਰ ਇੱਕ ਸੁਪਰ ਕੋਟ ਸਕੂਲ ਦੀ ਨਜਾਇਜ਼ ਬਿਲਡਿੰਗ ਬਣਾ ਲਈ। ਉਸ ਨਜਾਇਜ਼ ਬਿਲਡਿੰਗ ਦੇ ਵੀ ਕੇਸ ਚੱਲਦੇ ਆ ਤੇ ਉਹ ਹੁਣ ਇਹਨੇ ਉਹ ਸੁਪਰਗੇਟ ਦੇ ਨਾਲ ਸਾਰੇ ਸਕੂਲ ਦੀਆਂ ਉੱਧਰ ਦੀਆਂ ਬੱਸਾਂ ਵੀ ਐਂ ਨੂੰ ਕੱਢਣ ਡਿਆ। ਘੱਟੋ ਘੱਟ 100 ਬੱਸ ਸਾਡੇ ਮੇਰੇ ਘਰ ਦੇ ਅੱਗੋਂ ਦੀ 20 ਫੁੱਟ ਸੜਕ ਦੇ ਵਿੱਚ ਦੀ ਬਾਰ-ਬਾਰ ਐਂ ਨੂੰ ਲੰਘਦੀ, ਕਦੀ ਐਂ ਨੂੰ ਲੰਘਦੀ ਆ। ਕਲੋਨੀ ਵਾਲੇ ਦੇ ਨਾ ਬੱਚੇ ਬਾਹਰ ਨਿਕਲ ਸਕਦੇ, ਨਾ ਕੋਈ ਡਿਊਟੀ ਵਾਲਾ ਆਪਣੇ ਟਾਈਮ 'ਤੇ ਡਿਊਟੀ 'ਤੇ ਜਾ ਸਕਦਾ, ਨਾ ਕੋਈ ਡਿਊਟੀ ਤੋਂ ਟਾਈਮ ਨਾਲ ਘਰ ਆਣ ਕੇ ਪਹੁੰਚ ਸਕਦਾ। ਇੰਨੀ ਨਿਊਸੈਂਸ ਆ ਬੱਸਾਂ ਦੀ, ਤੁਸੀਂ ਦੇਖ ਰਹੇ ਜੇ ਕਿ ਕਿੰਨੀਆਂ ਬੱਸਾਂ ਆ ਰਹੀਆਂ। ਇਹ ਸਾਰਾ ਸਕੂਲ ਜਿਹੜਾ ਇਹਦਾ ਗੇਟ, ਮੇਨ ਗੇਟ ਜਿਹੜਾ ਵਾ ਉਹ ਲੋਹਾਰਕਾ ਰੋਡ ਗਲੀ ਨੰਬਰ 2 'ਤੇ ਆ, ਤੁਸੀਂ ਉਹ ਵੇਖ ਸਕਦੇ ਜੇ। ਤੇ ਪਰ ਸਾਰੀਆਂ ਬੱਸਾਂ ਜਿਹੜਾ ਐਂ ਦੀ ਕੱਢਦਾ ਵਾ, ਜੋ ਬਿਲਕੁਲ ਸਰਾਸਰ ਧੱਕਾ ਵਾ। ਕਲੋਨੀ ਦੇ, ਰਿਹਾਇਸ਼ੀ ਕਲੋਨੀ ਦੇ ਵਿੱਚ ਸਕੂਲ ਦੀਆਂ ਬੱਸਾਂ ਨਹੀਂ ਲੰਘਣੀਆਂ ਚਾਹੀਦੀਆਂ। ਬੜੀ ਵੱਡੀ ਨਿਊਸੈਂਸ ਆ ਇਹ। ਕੋਈ ਵੀ ਘਟਨਾ ਹੋ ਸਕਦੀ, ਕਿਤੇ ਬੱਚੇ ਦੀ ਕੋਈ ਥੱਲੇ ਆ ਸਕਦਾ ਜਾਂ ਸਕੂਲ ਦਾ ਬੱਚਾ ਹੀ ਕੋਈ ਇੱਧਰ ਉੱਧਰ ਆ ਸਕਦਾ, ਕਿਉਂਕਿ ਛੋਟੀਆਂ ਗਲੀਆਂ ਕ੍ਰੋਸਿੰਗ ਕਰਦੇ ਆ। ਇੱਥੇ ਇੰਨੀ ਭੀੜ ਲੱਗੀ ਹੁੰਦੀ ਜਦੋਂ ਬੱਸਾਂ ਜਾਂਦੀਆਂ, ਸਕੂਲ ਲੱਗਣ ਦਾ ਟਾਈਮ ਹੁੰਦਾ ਜਾਂ ਜਦੋਂ ਛੁੱਟੀ ਦਾ ਟਾਈਮ ਹੁੰਦਾ, ਤੇ ਕੋਈ ਵੀ ਜਿਹੜਾ ਵਾ ਇੱਧਰ ਉੱਧਰ ਗੱਡੀ ਪੈਦਲ ਵੀ ਕ੍ਰੋਸ ਨਹੀਂ ਕਰ ਸਕਦਾ, ਇੰਨਾ ਰਸ਼ ਹੁੰਦਾ ਇੱਥੇ। ਇੱਕ ਮੇਲੇ ਦੀ ਤਰ੍ਹਾਂ ਇੰਨਾ ਬਣਿਆ ਹੁੰਦਾ ਵਾ। ਸੋ ਇਸ ਨੂੰ ਜਿਹੜਾ ਵਾ ਇਹ ਤੁਰੰਤ ਪ੍ਰਸ਼ਾਸਨ ਨੂੰ ਅਸੀਂ ਬੜੀ ਵਾਰ ਚਿੱਠੀਆਂ ਲਿਖੀਆਂ, ਬਹੁਤ ਕੁਛ ਕੀਤਾ ਵਾ, ਪਰ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਇਹਨਾਂ ਨੂੰ।
ਤੇ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ ਕਿ ਇਸ ਸੰਬੰਧੀ ਤੁਸੀਂ ਕੋਈ ਸਕੂਲ ਪ੍ਰਬੰਧਕਾਂ ਦੇ ਨਾਲ ਕੋਈ ਗੱਲਬਾਤ ਕੀਤੀ ਹੈ, ਉਹਨਾਂ ਨੂੰ ਕਿਹਾ ਇਸ ਬਾਰੇ ਤੁਸੀਂ?
ਪਹਿਲੋਂ ਸਾਰਾ ਕਹਿੰਦੇ ਰਹੇ, ਜਦੋਂ ਉਹਨਾਂ ਨਹੀਂ ਕਹਿੰਦੇ ਫਿਰ ਅਸੀਂ ਪ੍ਰਸ਼ਾਸਨ ਨੂੰ ਸਿੱਧੀਆਂ ਚਿੱਠੀਆਂ ਲਿਖਦੇ ਰਹੇ। ਪ੍ਰਸ਼ਾਸਨ ਸੱਦ ਕੇ ਉਹਦੀਆਂ ਇਨਕੁਆਇਰੀਆਂ ਵੀ ਹੋਈਆਂ, DO ਵੱਲੋਂ ਇਨਕੁਆਇਰੀਆਂ, ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ, ਵਿਜੀਲੈਂਸ ਵੱਲੋਂ ਇਨਕੁਆਇਰੀ ਹੋਈ, ਹੋਰ ਆਪਣੇ ਪੁਲਿਸ ਕਮਿਸ਼ਨਰਾਂ ਵੱਲੋਂ ਇਨਕੁਆਇਰੀਆਂ ਹੋਈਆਂ ਸਾਰੀਆਂ, ਸਭ ਕੁਛ ਨਜਾਇਜ਼ ਉਹਨਾਂ ਕੋਸ਼ਿਸ਼ ਕੀਤਾ ਵੀ ਆ, ਪਰ ਫਿਰ ਸਕੂਲ ਵਾਲਾ ਜਿਹੜਾ ਆਪਣੀ ਪਹੁੰਚ ਦੇ ਮੁਤਾਬਕ ਇਹਨੂੰ ਨੇਪਰੇ ਨਹੀਂ ਚੜ੍ਹਨ ਦੇਣ ਡਿਆ। ਤੇ ਇਹ ਸਾਰੇ ਜਿਹੜੇ ਆ ਮਤਲਬ ਇਹ ਧੱਕਾ ਹੀ ਕਰੀ ਆਉਣ ਡਿਆ। ਸਾਰੀ ਕਲੋਨੀ ਜਿਹੜੀ ਆ ਬੇਵੱਸ ਇਸ ਗੱਲ ਤੋਂ। ਇਹ ਆਪਣੇ ਇੱਧਰ ਲੋਹਾਰਕਾ ਰੋਡ ਜਿਹੜੀ ਆ, ਆਪਣੇ ਰਣਜੀਤ ਬਿਹਾਰ ਸੈਕਟਰ 1 ਵੀ ਤੇ ਨਾਲ ਹੀ ਹੈ ਔਰਚਰਡ ਸਿਟੀ ਆ, ਔਰਚਰਡ ਸਿਟੀ ਦੀ ਵੀ ਇਹੋ ਹੀ ਸੜਕ ਆਉਂਦੀ ਆ, ਉਹ ਵੀ ਬੜੇ ਇਸ ਗੱਲ ਤੋਂ ਪਰੇਸ਼ਾਨ ਆ।
ਸੋ ਸਾਰੀ ਕਲੋਨੀ ਜਿਹੜੀ ਹੈ ਉਹ ਇਸ ਸਮੱਸਿਆ ਤੋਂ ਪਰੇਸ਼ਾਨ ਹੈ ਕਿ ਰਿਹਾਇਸ਼ੀ ਇਲਾਕੇ ਦੇ ਵਿੱਚੋਂ ਸਕੂਲ ਦੀਆਂ ਜਿਹੜੀਆਂ ਬੱਸਾਂ ਨੇ ਉਹ ਨਿਕਲਣੀਆਂ ਨਹੀਂ ਚਾਹੀਦੀਆਂ, ਕਿਉਂਕਿ ਹਾਦਸਾ ਕਿਸੇ ਵੇਲੇ ਵੀ ਕੋਈ ਵੀ ਹੋ ਸਕਦਾ ਹੈ। ਸੋ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਜਿਹੜੇ ਲੋਕ ਨੇ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।